ਆ ਦੇਖੋ, ਅੱਜ ਇਹ ਪਿਛਲਾ ਸਟੋਰ ਸਾਫ਼ ਕਰ ਰਹੇ ਨੇ। ਹੋ ਗਿਆ ਸਾਰਾ? ਹਾਂਜੀ।
ਬਸ ਸਫਾਈ ਰਹਿ ਗਈ, ਆ ਰਹਿ ਗਿਆ। ਹੁਣ ਨਾ ਆਪਾਂ ਜਦੋਂ ਇਹ ਦਰਵਾਜ਼ਾ ਲੱਗ ਜਾਂਦਾ ਨਾ, ਉਦੋਂ ਇੰਨੀ ਵਿਰਲ ਜ਼ਿਆਦਾ ਰਹਿੰਦੀ ਹੈ ਨਾ ਥੱਲੇ, ਉਹਦੇ ਕਰਕੇ ਚੂਹੇ ਚਾਹੇ ਵੜਦੇ ਆ। ਅੱਜ ਮੈਂ ਇਹਦਾ ਪੱਕਾ ਇਲਾਜ ਕਰ ਦੇਣਾ। ਹੁਣ ਸਫਾਈ ਹੋ ਗਈ ਨਾ, ਹੁਣ ਚੂਹੇ ਵੜਨ ਨਾ, ਫਿਰ ਐਂ ਹੀ ਰਹੂਗਾ।
ਸਾਰਾ ਸਮਾਨ ਬਾਹਰ ਕੱਢਿਆ ਪਿਆ।
ਮਮਾ।
ਹਾਂਜੀ।
ਹੈਲੋ।
ਕਿੱਥੇ ਦਿਖ ਰਹੇ ਹੋ ਤੁਸੀਂ? ਦਿਖ ਨਹੀਂ ਰਹੇ। ਹਾਂ ਜੀ, ਹੈਲੋ।
ਜੀ।
ਜੀਜੀ, ਜੀਜੀ ਖਾਣੀ ਆ? ਭੁੱਖ ਵੀ ਲੱਗੀ? ਹੁਣ ਤਾਂ ਰੋਟੀ ਖਾਧੀ ਸੀ।
ਰੋਟੀ।
ਰੋਟੀ, ਰੋਟੀ ਖਾਣੀ ਆ?
ਪਾਪਾ।
ਹਾਂ।
ਹਾਂ।
ਚਲ ਛੇਤੀ ਨਵੇੜੋ। ਇਨਵਰਟਰ ਲਾਤਾ?
ਪਰ ਰਿਸਕੀ ਆ।
ਅੱਛਾ ਹਾਂ ਸੱਚ, ਕਾਲੀ ਟੇਪ ਮੰਗਾਣੀ ਸੀ ਹਨਾ? ਮੈਂ ਮੰਗਵਾਨੀ ਆ ਇੱਕ ਤੋਂ। ਨਾਲੇ ਹੋ ਗਏ ਸਾਰੇ ਫਰੈਸ਼ ਫਰੈਸ਼ ਹੋ ਗਏ, ਦੇਖਾਂ।
ਨਹੀਂ ਨਹੀਂ, ਕਾਲੀ।
ਨਹੀਂ ਨਹੀਂ, ਕਰ ਲਈ ਛੋਟੇ ਬੱਚਿਆਂ ਨੇ।
ਯੈਸ, ਤੇ ਕਰੋ।
ਓ।
ਕਰੋ।
ਇਹ ਦੇਖੋ ਮੇਰਾ ਸਿਰ।
ਕਿਹਨੇ ਪਾਇਆ ਸੀ ਇਹ?
ਮੈਂ।
ਆਪੇ ਹਨਾ?
ਆਪੇ।
ਜਦੋਂ ਦੀ ਹੁਣ ਜ਼ੈਨੂ ਦੀ ਕਟਿੰਗ ਕਰਾਈ ਹੈ, ਆਪੇ ਸਿਰ ਵਾਹ ਲੈਂਦਾ ਸ਼ੀਸ਼ੇ ਮੂਹਰੇ ਖੜ ਕੇ, ਕੰਘਾ ਲੈ ਕੇ ਖੜ ਜਾਂਦਾ। ਜ਼ੈਨੂ ਤੇਰੇ ਕੁਰਕੁਰੇ ਖਾ ਗਏ।
ਆ ਲਓ, ਤੁਸੀਂ ਵੀ ਲਾ ਲਓ।
ਲਿਆਓ ਆ, ਮੇਰੇ ਮੂੰਹ 'ਚ ਪਾਓ ਨਾ।
ਆ ਕਿਹੜਾ ਤਰੀਕਾ ਸੀ ਖਾਣ ਦਾ?
ਹੁਣ ਕਿੱਥੇ ਜਾਣਾ?
ਹੂੰ?
ਹੁਣ ਕਿੱਥੇ ਜਾਣਾ?
ਜਾਣਾ ਤਾਂ ਕਿੱਥੇ ਆ? ਬੈਠਾਂਗੇ, ਆਰਾਮ ਕਰਾਂਗੇ, ਸਵੇਰ ਦੇ ਲੱਗੇ ਆ। ਅਜੇ ਵੈਸੇ ਵੀ ਉਹ ਥੋੜਾ ਦਰਵਾਜ਼ੇ ਦੇ ਥੱਲੇ ਵਾਲਾ ਰਹਿੰਦਾ ਨਾ, ਜਿਹਦੇ ਕਰਕੇ ਚੂਹੇ ਐਂਟਰ ਕਰਦੇ ਆ ਪਿਛਲੇ ਸਟੋਰ 'ਚ, ਉਹ ਕਰਨਾ ਰਹਿੰਦਾ। ਉਹ ਫਿਰ ਹੁਣ ਰੈਸਟ ਕਰਕੇ ਥੋੜੀ ਜਿਹੀ ਫੇਰ ਕਰਾਂਗੇ।
ਓਕੇ। ਭਾਈ ਸਾਹਿਬ, ਟਿਊਸ਼ਨ ਤੇ ਜਾਓ। ਭਾਈ ਸਾਹਿਬ, ਟਿਊਸ਼ਨ ਪਰ ਜਾਓ। ਦੇਖ ਲਓ, ਇਹ ਟਿਊਸ਼ਨ ਨਹੀਂ ਜਾਂਦਾ ਹੈਗਾ।
ਜਾਣਾ ਹੀ ਪੜੇਗਾ।
ਜਾਣਾ ਪੜੇਗਾ ਨਾ। ਜਾ ਪੁੱਤ ਸ਼ੇਰ।
ਸ਼ਾਬਾਸ਼।
ਹਿੰਮਤ ਕਰ, ਹਿੰਮਤ, ਥੋੜੀ ਜਿਹੀ ਹਿੰਮਤ ਕਰ ਬਸ ਉੱਥੇ ਤੱਕ ਪਹੁੰਚਣ ਦੀ ਫਿਰ ਤਾਂ।
ਮੰਮਾ, ਕੀ ਹੈ, ਕੀ ਆ? ਚਾਹ ਆ, ਚਾਹ ਆ। ਪੀਣੀ ਆ, ਪੀਣੀ ਆ।
ਚਾਹ ਹੈ, ਚਾਹ ਹੈ, ਪੀਣੀ ਆ, ਪੀਣੀ ਆ, ਦੱਸ ਤਾਂ ਦੱਸ। ਨਹੀਂ ਪੀਣੀ, ਨਹੀਂ ਪੀਣੀ, ਦਫਾ ਹੋ। ਚਾਹ ਹੈ, ਚਾਹ ਹੈ। ਠੰਡ ਦੇ ਵਿੱਚ ਬੜੀ ਲੋੜ ਪੈਂਦੀ ਹੈ ਚਾਹ ਦੀ।
ਗਰਮ ਗਰਮ ਚਾਹ।
ਗਰਮ ਗਰਮ ਚਾਹ ਦੀ ਬੜੀ ਲੋੜ ਪੈਂਦੀ ਹੈ।
ਚਾਹ ਆ, ਚਾਹ ਆ, ਪੱਤੀ ਆ, ਪੱਤੀ ਆ, ਚੀਨੀ ਆ, ਚੀਨੀ ਆ, ਪਾਣੀ ਆ, ਪਾਣੀ ਆ। ਮੇਰੇ ਵਾਸਤੇ ਵੀ ਬਣਾ ਲਿਓ।
ਪੀਣੀ ਆ?
ਪੀਣੀ ਆ, ਪੀਣੀ ਆ।
ਪੀਣੀ ਆ, ਪੀਣੀ ਆ, ਚਾਹ ਹੈ, ਚਾਹ ਹੈ, ਦੱਸ, ਦੱਸ, ਨਹੀਂ ਪੀਣੀ, ਨਹੀਂ ਪੀਣੀ। Go.
Go went gone.
Go went gone.
Flashlight on.
Flashlight on. ਕੀ ਹੈ, ਕੀ ਹੈ? ਕੋਈ ਰਿਵਾਜ਼ ਹੀ ਬਣਾ ਰੱਖਿਆ ਹਨਾ ਇਹ।
ਹੋਰ ਚਾਹ ਆ, ਚਾਹ ਆ।
ਹਨਾ? ਕੀ ਹੈ, ਕੀ ਹੈ? ਇੱਕ ਮੈਂ ਕੱਲ੍ਹ ਵੀਡੀਓ ਦੇਖੀ, ਕੀ ਹੈ, ਕੀ ਹੈ? ਸਾਗ ਹੈ, ਸਾਗ ਹੈ, ਬਣੂਗਾ ਇਹਦੇ ਨਾਲ ਤੇਜ਼ਾਬ ਹੈ, ਤੇਜ਼ਾਬ ਹੈ।
ਲਾਈਟਰ ਆ, ਲਾਈਟਰ ਆ।
ਇਹ ਮੰਮਾ, ਇਹ ਮੰਮਾ, ਇਹ ਇੱਕ ਨੇ, ਇੱਕ ਨੇ, ਜ਼ੈਨੂ, ਜ਼ੈਨੂ, ਇਹ ਡੈਜੀ, ਇਹ ਡੈਜੀ।
ਫੋਨ ਆ, ਫੋਨ ਆ।
ਸਾਰਾ ਕੁਛ ਹੀ ਹੈ, ਐਵੇਂ ਇੱਕ ਉਹ ਬਣਾ ਰੱਖਿਆ। ਚਲੋ, ਚਲੋ ਅੰਦਰ ਬੇਟਾ, ਮੈਂ ਲੈ ਕੇ ਆਈ ਚਾਹ।
ਚਲੋ, ਬਾਏ।
ਬਾਏ ਬਾਏ। ਬਸ। ਹਾਂਜੀ, ਲਓ ਜੀ, ਅਸੀਂ ਅੱਜ ਬਣਾ ਰਹੇ ਹਾਂਗੇ ਪਾਸਤਾ, ਕਿਉਂਕਿ ਰੋਟੀ ਖਾਣ ਨੂੰ ਦਿਲ ਨਹੀਂ ਸੀ ਕਰ ਰਿਹਾ, ਚੌਲ ਖਾਣ ਨੂੰ ਵੀ ਨਹੀਂ ਦਿਲ ਕਰ ਰਿਹਾ ਸੀ, ਤੇ ਅਸੀਂ ਬਣਾ ਰਹੇ ਹਾਂ ਪਾਸਤਾ। ਪਾਸਤਾ ਹੈ ਵੀ ਨਹੀਂ ਸੀ, ਮੈਕਰੋਨੀ ਸੀ, ਫਿਰ ਇਹ ਅਸੀਂ ਮੈਕਰੋਨੀ ਨੂੰ ਹੀ ਪਾਸਤਾ ਦੀ ਤਰ੍ਹਾਂ ਬਣਾਵਾਂਗੇ। ਅਸੀਂ ਮੈਕਰੋਨੀ ਰੱਖਤੀ ਸੀ ਬੋਇਲ ਹੋਣ ਲਈ। ਦੇਖੋ, ਬੋਇਲ ਹੋ ਗਈ। ਬੋਇਲ ਹੋ ਗਈ, ਠੀਕ ਹੈ। ਹੁਣ ਇਹਨੂੰ ਆਪਾਂ, ਲਓ ਜੀ, ਇਹ ਚ ਪਾਤਾ ਜੀਰਾ। ਆਇਲ ਗਰਮ ਹੋ ਗਿਆ ਸੀ ਨਾ, ਠੀਕ ਹੈ। ਉਹ ਤੋਂ ਬਾਅਦ ਚ ਇਹ ਚ ਪਾਵਾਂਗੇ ਆਪਾਂ ਲਸਣ।
ਕਈ ਵੇਖੀ ਦਾ ਨਾ ਆਪਾਂ, ਕੀ ਆਂਹਦੇ ਆ ਇਹਨੂੰ, ਲਹਿਸੁਨ।
लहसुन। अब इसमें डालेंगे हम गार्लिक, फिर अनियन, प्याज।
ਇਹ ਗੰਢਾ ਸਿੰਘ।
ਠੀਕ ਹੈ ਜੀ। ਜਿੰਨੇ ਟਾਈਮ 'ਚ ਇਹ ਭੁੱਜੂਗਾ ਨਾ, ਆਪਾਂ ਇਹਨੂੰ ਇੱਧਰ ਰੱਖ ਦਿੰਦੇ ਆ ਤੇ ਓਨਾ ਟਾਈਮ ਆਪਾਂ ਇੱਧਰ ਤਿਆਰ ਕਰਦੇ ਆ ਆਪਣਾ ਵਾਈਟ ਸੌਸ। ਠੀਕ ਹੈ।
ਨਹੀਂ, ਉਹ ਵੀ ਬਣਾਉਣਾ ਪੈਂਦਾ। ਮੈਂ ਕਿਤੇ ਸਾਲਾ ਉਹ ਮਾਰਕੀਟ ਚੋਂ ਆਇਆ ਦਾ।
ਨਹੀਂ ਨਹੀਂ, ਬਣਾਵਾਂਗੇ ਮੱਖਣ ਦਾ, ਦੇਖੀ ਚੱਲੋ ਤੁਸੀਂ।
ਰੈਡੀਮੇਡ ਵੀ ਮਿਲ ਜਾਂਦਾ ਕਿ ਇਹ ਬਣਾਉਣਾ ਹੀ ਪੈਂਦਾ ਹਰੇਕ ਵਾਰੀ?
ਪਤਾ ਨਹੀਂ, ਪਤਾ ਨਹੀਂ, ਆਪਾਂ ਤਾਂ ਵੀਡੀਓ ਦੇਖ ਦੇਖ ਕੇ ਬਣਾਉਣ ਲੱਗਿਆ ਬਈ, ਬਾਕੀ ਪਤਾ ਨਹੀਂ ਕਿਵੇਂ ਦਾ ਬਣੂਗਾ।
ਇਹ ਬਣਦਾ ਕਾਹਦਾ? ਮੈਦੇ ਦਾ ਹੈ।
ਕਿੰਨਾ ਕੁ ਪਾਈਏ ਬਟਰ ਹਿਸਾਬ ਨਾਲ?
ਮੇਰੇ ਵੱਲੋਂ ਸਾਰਾ ਪਾ ਲਓ।
ਸਾਰਾ ਥੋੜੀ। ਬੱਚੇ ਆ ਗਏ ਬਾਹਰ ਤੋਂ ਲੱਗਦਾ।
ਇਹ ਬਟਰ ਸਾਹਿਬ ਬਹੁਤ ਤੰਗ ਕਰਦਾ ਹੈ, ਖੁੱਲਦਾ ਨਹੀਂ, ਮਸਾਂ ਹੀ ਖੁੱਲਦਾ।
ਇੱਧਰ ਨਾਲ ਨਾਲ ਪਿਆਜ਼ ਨੂੰ ਵੀ ਹਿਲਾਈ ਚਲੋ, ਇਹਨੂੰ ਭੁੰਨਣਾ ਨਹੀਂ ਹੈਗਾ ਜ਼ਿਆਦਾ, ਬਸ ਇੰਨਾ ਕੀ ਰੱਖਣਾ ਗਾ ਬਸ।
ਖੜਮਾ ਜਿਹਾ ਹੀ ਰੱਖਣਾ, ਖੜਮਾ ਜਿਹਾ ਤੜਕਾ। ਜ਼ਿਆਦਾ ਆਲਮ ਗਲਮ ਜਿਹਾ ਸਾਨੂੰ ਪਸੰਦ ਨਹੀਂ ਹੈਗਾ, ਇਸ ਕਰਕੇ ਅਸੀਂ ਪਾਉਂਦੇ ਵੀ ਨਹੀਂ।
ਸਬਜ਼ੀਆਂ ਸੁਬਜ਼ੀਆਂ ਨਹੀਂ ਮੈਨੂੰ ਵਧੀਆ ਲੱਗਦੀਆਂ ਇਹਦੇ ਵਿੱਚ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ,
ਸਬਜ਼ੀਆਂ ਉਹ ਬਥੇਰੀਆਂ ਖਾਣ ਨੂੰ, ਉਹ ਬਣਾ ਲਓ।
ਹੁਣ ਇਹਦੇ ਵਿੱਚ ਪਾਵਾਂਗੇ ਮੈਦਾ। ਇਹਨੂੰ ਸਿਮ ਕਰ ਲਓ, ਫਿਰ ਨਾ ਥੱਲੇ ਲੱਗ ਜਾਊਗਾ।
ਨਾਲੇ ਇਕੱਠਾ ਜਿਹਾ ਵੀ ਜ਼ਿਆਦਾ ਹੋ ਜਾਂਦਾ।
ਪਰ ਨਾ ਮੈਨੂੰ ਦੁੱਧ ਦਾ ਹਿਸਾਬ ਨਹੀਂ ਸੀ ਹੈਗਾ। ਹੁਣ ਦੇਖੋ, ਇਹ ਹੋ ਗਿਆ ਐਦਾਂ ਇਕੱਠਾ ਇਕੱਠਾ ਜਿਹਾ ਹੋ ਗਿਆ ਨਾ, ਦੇਖੋ ਹੋ ਗਿਆ ਨਾ ਇਕੱਠਾ ਇਕੱਠਾ ਜਿਹਾ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਕਾਲੀ ਮਿਰਚ। ਕਿੱਧਰ ਗਈ? ਆਹ ਸੀ।
ਹਾਂ, ਰੁਲਿਆ ਹੀ ਰਹਿੰਦਾ ਸਮਾਨ।
ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਕਾਲੀ ਮਿਰਚ, ਠੀਕ ਹੈ। ਫਿਰ ਪਾਵਾਂਗੇ ਇਹਦੇ ਵਿੱਚ ਆਪਾਂ ਨੂਣ। ਨੂਣ ਜਦੋਂ ਉਹ ਬੋਇਲ ਕਰ ਰਹੇ ਸੀ ਨਾ, ਉਹ 'ਚ ਵੀ ਪਾਇਆ ਸੀ। ਠੀਕ ਹੈ, ਕਾਲੀ ਮਿਰਚ।
ਲੂਣ ਸਵਾਦ ਅਨੁਸਾਰ ਵਾਹਵਾ ਸਾਰਾ, ਹਨਾ?
ਹੁਣ ਇਹਦੇ ਵਿੱਚ ਪਾ ਦਾਂਗੇ ਆਹ ਵਾਲਾ ਪਿਆਜ਼ ਜਿਹੜਾ ਭੁੰਨਿਆ ਸੀ, ਲਸਣ ਪਿਆਜ਼।
ਇਹਦੇ ਵਿੱਚ ਲੋਕ ਪਾਉਂਦੇ ਆ ਕੈਪਸੀਕਮ, ਕੈਰਟ, ਹੋਰ ਲਵੰਗ ਗਲਮ ਬੜਾ ਕੁਝ ਪਾਉਂਦੇ ਆ, ਸਵੀਟ ਕੌਰਨਸ ਵਗੈਰਾ।
ਕੈਰਟ, ਕੌਰਨ। ਨਹੀਂ, ਆਪਾਂ ਨੂੰ ਨਹੀਂ ਵਧੀਆ ਲੱਗਦਾ। ਆ ਦੇਖੋ, ਇਸੇ ਨੂੰ ਦੇਖਿਓ। ਹੁਣ ਇਹ ਚ ਪਾ ਦਾਂਗੇ ਆਪਾਂ ਔਰਗੈਨੋ, ਠੀਕ ਹੈ। ਇਹਦੇ ਵਿੱਚ ਪਾ ਦਾਂਗੇ ਆਪਾਂ ਚਿਲੀ ਫਲੇਕਸ, ਠੀਕ ਹੈ। ਭਾਂਡੇ ਭਗਾ ਭਗਾ ਮਾਰੋ, ਜਦੋਂ ਭਾਂਡੇ ਖਾਲੀ ਹੋ ਜਾਣ ਭਗਾ ਭਗਾ ਕੇ ਮਾਰੋ ਉਹਨਾਂ ਨੂੰ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਮੈਕਰੋਨੀ। ਦੇਖੋ ਕੱਲਾ ਕੱਲਾ ਨਾ।
ਲੜੇ ਆ ਨਾ ਇੱਕ ਦੂਜੇ ਨਾਲ ਇਹ ਤਾਂ ਕੱਲੇ ਕੱਲੇ ਆ।
ਠੀਕ ਹੈ ਜੀ। ਹੁਣ ਇਹਨੂੰ ਆਪਾਂ ਹਿਲਾਵਾਂਗੇ। ਦੇਖੋ, ਵਾਓ,
ਮੂੰਹ ਮੇ ਪਾਣੀ ਆ ਗਿਆ।
ਪਾਣੀ ਆ ਗਿਆ ਮੂੰਹ ਮੇ। ਦੇਖੋ, ਕਰੀਮੀ ਜਿਹਾ ਬਣ ਗਿਆ ਨਾ ਸੋਹਣਾ। ਹੁਣ ਥੋੜਾ ਜਿਹਾ ਆਪਾਂ ਟੇਸਟ ਕਰਾਂਗੇ ਤਾਂ ਕਿ ਜਿਹੜੀ ਚੀਜ਼ ਆਪਾਂ ਨੂੰ ਘੱਟ ਲੱਗੀ ਨਾ, ਆਪਾਂ ਹੁਣੇ ਪਾਵਾਂਗੇ, ਉਹ ਰਲ ਜੂ ਫਿਰ ਵਿੱਚ।
ਤੁਸੀਂ ਸਿੱਧਾ ਸਿੱਧਾ ਕਹੋ ਵੀ ਕੰਟਰੋਲ ਨਹੀਂ ਹੁੰਦਾ।
ਨਹੀਂ ਨਹੀਂ,
ਏ ਆਓ ਛਕ ਲਿਆ।
ਓਕੇ,
ਪਰਫੈਕਟ।
ਪਰਫੈਕਟ। ਲੋ ਜੀ, ਦੇਖੋ ਪਾਸਤਾ ਬਣ ਕੇ ਰੈਡੀ। ਹੁਣ ਇਹਨੂੰ ਢੱਕ ਦਾਂਗੇ ਆਪਾਂ, ਠੀਕ ਹੈ। ਤੇ
ਆਪਾਂ ਨੇ ਟਿਕਣਾ ਪੈਣਾ।
ਗੈਸ ਕਰ ਦੋ ਬੰਦ, ਬਣ ਗਿਆ ਪਾਸਤਾ। ਇੰਨੀ ਕੁ ਗੱਲ ਸੀ।
ਲਓ ਵੀ ਮੇਰੇ ਵੀਰੋ, ਜਿਹਨੇ ਜਿਹਨੇ ਪਾਸਤਾ ਖਾਣਾ ਆ ਸਕਦਾ ਤੇ ਖਾ ਸਕਦਾ।
ਬਹੁਤ ਟੇਸਟੀ ਬਣਿਆ, ਇੰਨਾ ਕਿ ਜ਼ਿਆਦਾ ਟੇਸਟੀ ਬਣਿਆ ਨਾ, ਇੰਨਾ ਕੁ।
ਉਹ ਜ਼ੈਨੂ ਵੀ ਰਿਐਕਸ਼ਨ ਦੇ ਰਿਹਾ, ਕਿਵੇਂ ਯੰਮੀ ਲੱਗਿਆ? Very good.
Pasta ਬਹੁਤ ਟੇਸਟੀ ਬਣਿਆ ਜੀ। ਤੇ ਤੁਹਾਨੂੰ ਜੇ ਸਾਡੀ ਇਹ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਤੇ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਕਰੋ।
ਬਾਏ ਬਾਏ ਜ਼ੈਨੂ, ਬਾਏ ਬਾਏ ਕਰੋ।